Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਅੰਮ੍ਰਿਤਪਾਲ ਸਿੰਘ ਹੋਣਾ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। MP ਅੰਮ੍ਰਿਤਪਾਲ ਸਿੰਘ ਹੋਣਾ ਤੇ NSA ਦੀ ਮਿਆਦ ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਅੱਜ MP ਅੰਮ੍ਰਿਤਪਾਲ ਸਿੰਘ ਹੋਣਾ ਨੂੰ ਲੈ ਕੇ ਆਉਣ ਦੇ ਲਈ, ਪੰਜਾਬ ਲੈ ਕੇ ਆਉਣ ਦੇ ਲਈ ਡਿਬਰੂਗੜ੍ਹ ਰਵਾਨਾ ਹੋਈਆਂ ਸੀ ਪੰਜਾਬ ਦੀਆਂ ਟੀਮਾਂ, ਪਰ ਇਸ ਵਿਚਾਲੇ ਲਗਾਤਾਰ ਇਹ ਸ਼ੱਕ ਜਤਾਇਆ ਜਾ ਰਿਹਾ ਸੀ ਕਿਉਂਕਿ ਕਨਫਰਮੇਸ਼ਨ ਨਹੀਂ ਹੋ ਰਹੀ ਸੀ, ਔਰ ਹੁਣ ਵੀ ਸੂਤਰਾਂ ਦੇ ਹਵਾਲੇ ਤੋਂ ਬਹੁਤ ਅਹਿਮ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ MP ਅੰਮ੍ਰਿਤਪਾਲ ਸਿੰਘ ਹੋਣਾ ਨੂੰ ਅਜੇ ਕੋਈ ਰਾਹਤ ਨਹੀਂ ਮਿਲੀ ਹੈ ਔਰ ਉਹਨਾਂ ਤੇ NSA ਇੱਕ ਸਾਲ ਹੋਰ ਵਧਾ ਦਿੱਤਾ ਗਿਆ ਹੈਗਾ। ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। MP ਅੰਮ੍ਰਿਤਪਾਲ ਸਿੰਘ ਹੋਣਾ ਦੇ ਬਾਕੀ ਸਾਥੀ ਸਾਰੇ ਪੰਜਾਬ ਆ ਚੁੱਕੇ ਆ, ਡਿਬਰੂਗੜ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਹੋ ਚੁੱਕੇ ਨੇ, ਕਿਉਂਕਿ ਸਾਰਿਆਂ ਤੇ NSA ਦੁਬਾਰਾ ਨਹੀਂ ਲਗਾਇਆ ਗਿਆ। ਜਦੋਂ ਮਿਆਦ ਖਤਮ ਹੋਈ ਤਾਂ ਪੰਜਾਬ ਲਿਆਂਦਾ ਗਿਆ। ਜਿਹੜੇ ਇੱਥੇ ਅਜਨਾਲਾ ਕਾਂਡ ਦੇ ਵਿੱਚ ਮੁਲਜ਼ਮ ਦੇ ਤੌਰ ਤੇ ਨਾਮਜ਼ਦ ਕੀਤੇ ਗਏ ਸੀ, ਉਹਨਾਂ ਤੇ ਉਹੀ ਕੇਸ ਜਿਹੜਾ ਚੱਲ ਰਿਹਾ ਹੈ, ਤਾਂ ਉਸ ਨੂੰ ਲੈ ਕੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਪਿਛਲੇ ਦਿਨੀ ਪੱਪਲਪ੍ਰੀਤ ਸਿੰਘ ਹੋਣੀ ਆਏ, ਜੋ ਕਿ MP ਅੰਮ੍ਰਿਤਪਾਲ ਸਿੰਘ ਹੋਣਾ ਦੇ ਨਾਲ ਅਖੀਰ ਤੱਕ ਸੀ, ਔਰ ਉਸ ਤੋਂ ਬਾਅਦ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਜਾਂਦੀ ਹੈ। ਤਾਂ ਪੱਪਲਪ੍ਰੀਤ ਤਾਂ ਪੰਜਾਬ ਆ ਚੁੱਕੇ ਹੈ, ਪਰ ਕੱਲਾ ਰਹਿ ਗਏ ਹੈ ਹੁਣ MP ਅੰਮ੍ਰਿਤਪਾਲ ਸਿੰਘ, ਔਰ ਉਹਨਾਂ ਨੂੰ ਅਜੇ ਤੱਕ ਕੋਈ ਰਾਹਤ ਨਹੀਂ ਮਿਲੀ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। MP ਅੰਮ੍ਰਿਤਪਾਲ ਸਿੰਘ ਹੋਣਾ ਦਾ NSA ਜੋ ਉਹਨਾਂ ਤੇ ਲਗਾਇਆ ਗਿਆ ਸੀ, ਉਹ ਬਾਈ ਅਪ੍ਰੈਲ ਨੂੰ ਖਤਮ ਹੋ ਰਿਹਾ ਸੀ, ਪਰ ਇਸੇ ਵਿਚਾਲੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ, ਜਿੱਥੇ ਪੰਜਾਬ ਦੀਆਂ ਟੀਮਾਂ ਡਿਬਰੂਗੜ੍ਹ ਵੀ ਪਹੁੰਚ ਗਈਆਂ ਸੀ ਤੇ ਹੁਣ ਉੱਥੇ ਇਹ ਖਬਰ ਨਿਕਲ ਕੇ ਆਈ ਹੈ ਕਿ ਇੱਕ ਸਾਲ ਦੀ ਮਿਆਦ ਹੋਰ ਵਧਾ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਤੇ, ਔਰ ਅੱਜ ਇੱਕ ਸਾਲ ਹੋਰ ਡਿਬਰੂਗੜ੍ਹ ਰਹਿਣਾ ਪਏਗਾ MP ਅੰਮ੍ਰਿਤਪਾਲ ਸਿੰਘ ਹੋਣਾ ਨੂੰ। ਤਾਂ ਅਹਿਮ ਡਿਵੈਲਪਮੈਂਟ ਹੋਈ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਲੋਕ ਜਿਹੜਾ ਬਹੁਤ ਸਾਰੇ ਗੱਲਾਂ ਕਰ ਰਹੇ ਸੀ MP ਅੰਮ੍ਰਿਤਪਾਲ ਸਿੰਘ ਹੋਣਾ ਦੀ ਜਿਹੜੀ ਹੈ ਡਿਬਰੂਗੜ੍ਹ ਤੋਂ ਪੰਜਾਬ ਦੇ ਵਿੱਚ ਸ਼ਿਫਟ ਨੂੰ ਲੈ ਕੇ ਕਿ ਕਦੋਂ ਇਹਨਾਂ ਨੂੰ ਸ਼ਿਫਟ ਕੀਤਾ ਜਾਊਗਾ, ਪਰ ਤੁਹਾਨੂੰ ਦੱਸ ਦਈਏ ਕਿ MP ਅੰਮ੍ਰਿਤਪਾਲ ਸਿੰਘ ਹੋਣਾ ਨੂੰ ਅਜੇ ਇੱਕ ਸਾਲ ਹੋਰ ਡਿਬਰੂਗੜ੍ਹ ਰਹਿਣਾ ਪਏਗਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਸਾਲ ਦੇ ਲਈ NSA ਹੋਰ ਵਧਾ ਦਿੱਤਾ ਗਿਆ। ਔਰ ਜਿੱਥੇ ਇੱਕ ਪਾਸੇ ਪਿਛਲੇ ਦਿਨੀ ਵਿਸਾਖੀ ਤੇ ਜਦੋਂ ਪ੍ਰੋਗਰਾਮ ਹੋਇਆ, ਸਿਆਸੀ ਕਾਨਫਰੰਸਾਂ ਹੋਈਆਂ, ਉਸ ਦੇ ਵਿੱਚ MP ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮਾਤਾ ਪਿਤਾ ਔਰ ਸਰਬਜੀਤ ਸਿੰਘ ਖਾਲਸਾ ਹੋਣਾ ਨੇ ਕਿਹਾ ਸੀ ਕਿ ਬਾਈ ਅਪ੍ਰੈਲ ਨੂੰ MP ਅੰਮ੍ਰਿਤਪਾਲ ਸਿੰਘ ਪੰਜਾਬ ਆ ਜਾਣਗੇ, NSA ਉਹਨਾਂ ਦਾ ਖਤਮ ਹੋ ਰਿਹਾ ਹੈ ਬਾਈ ਨੂੰ ਤੇ ਬਾਈ ਤਰੀਕ ਨੂੰ, ਬਾਈ ਅਪ੍ਰੈਲ ਨੂੰ ਜਿਹੜਾ ਉਹ ਆ ਜਾਣਗੇ। ਪਰ ਹੁਣ ਤੁਹਾਨੂੰ ਦੱਸੀਏ ਕਿ MP ਅੰਮ੍ਰਿਤਪਾਲ ਸਿੰਘ ਹੋਣੀ ਵਾਪਸ ਹਜੇ ਇੱਕ ਸਾਲ ਹੋਰ ਪੰਜਾਬ ਨਹੀਂ ਆਉਣਗੇ। ਉਹਨਾਂ ਤੇ NSA ਦੀ ਮਿਆਦ ਜਿਹੜੀ ਹੈ ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ, ਵਧਾਈ ਗਈ ਹੈ, NSA ਇੱਕ ਸਾਲ ਹੋਰ ਲਗਾਤੀ ਗਈ ਹੈ। ਹਾਲਾਂਕਿ ਬਾਕੀ ਜਿਹੜੇ ਉਹਨਾਂ ਦੇ ਸਾਥੀ ਸੀ ਉਹ ਤਾਂ ਸਾਰੇ ਪੰਜਾਬ ਆ ਗਏ ਨੇ।